ਐਤਵਾਰ ਮੈਂ ਸੇਵਾ ਕਰਨ ਗਿਆ ਸੀ, ਬਾਬਾ ਦੀਪ ਸਿੰਘ ਜੀ ਆਪ ਕਰਾਉਣ ਲੱਗੇ ਸੀ ਜੋੜਾ ਘਰ, ਤੇ ਉੱਥੇ ਬੈਠੇ ਬੈਠੇ ਮਨ ਦੇ ਵਿੱਚ ਵਿਚਾਰ ਆਇਆ ਵੀ ਸੰਗਤ ਬਹੁਤ ਜ਼ਿਆਦਾ ਰਾਤ ਦੇ ਟਾਈਮ ਜਿਹੜੀ ਸੰਗਤ ਆ ਉਹ ਉਹਨਾਂ ਦੇ ਸੌਣ ਦੇ ਵੀ ਜਿਹੜੀ ਉੱਥੇ ਆ ਨਾ ਲੰਮੇ ਪੈਣ ਦੀ, ਲੇਟਣ ਦੀ, ਪੈਰ ਰੱਖਣ ਦੀ ਵੀ ਯਾਨੀ ਕਿ ਜਗ੍ਹਾ ਨਹੀਂ ਹੁੰਦੀ। ਤੋ ਉਹਦੇ ਮੈਂ ਦੇਖਿਆ ਕਿ ਇਹਨਾਂ ਨੂੰ ਸੌਣ ਦੀ ਮੁਸ਼ਕਿਲ ਹੁੰਦੀ, ਫਿਰ ਨਾਲ ਉਹਨਾਂ ਬੀਬੀਆਂ ਦੇ ਛੋਟੇ ਛੋਟੇ ਬੱਚੇ ਹੁੰਦੇ ਨਾਲ। ਕਿਤੇ ਨੂੰ ਦਸ ਪੰਦਰਾਂ ਦਿਨ ਹੀ ਹੋਏ ਮੈਨੂੰ ਇਹਦੇ ਵਿੱਚ ਆਇਆ ਵੀ ਜਿੰਨੀ ਦੇਰ ਨਹੀਂ ਹੈ ਚਲੋ ਕਾਰੋਬਾਰ ਸੈੱਟ ਹੁੰਦਾ ਵਾ, ਉਨੀ ਦੇਰ ਜਿਹੜੀ ਆ ਸੰਗਤ ਜਿਹੜੀ ਇੱਥੇ ਲੇਟਦੀ ਪਈ ਆ ਉਹਦੇ ਲੇਟਣ ਵਾਸਤੇ ਉੱਥੇ ਸਿਸਟਮ ਜਿਹੜਾ ਕਰ ਦਿੱਤਾ ਜਾਵੇ। ਇਹ ਜਿਹੜਾ ਇਹ ਬਾਬਾ ਦੀਪ ਸਿੰਘ ਜੀ ਦੀ ਸੰਗਤ ਵਾਸਤੇ ਫਰੀ ਕਰਤਾ। ਕਹਿੰਦਾ ਯਾਰ ਬੜਾ ਵਧੀਆ ਇਹ ਤੂੰ ਉਪਰਾਲਾ ਕੀਤਾ। ਮੈਂ ਕਿਹਾ ਜੀ ਮੈਂ ਕੀ ਕਰਨਾ, ਜੋ ਕਰਨ ਵਾਲਾ ਮਹਾਰਾਜ ਆਪੇ ਦਿਮਾਗ ਦੇ ਵਿੱਚ ਲਿਆਉਣ ਵਾਲਾ। ਨਹੀਂ ਨਹੀਂ ਹੈਗੀ ਮੇਰੇ ਕੋਲ, ਜਿਹੜੇ ਤੁਹਾਨੂੰ ਦੱਸਿਆ ਕਿ ਜਿਵੇਂ ਚਾਰ ਕੁ ਤੇ ਕਮਰੇ ਸਾਰੇ ਆਪੇ ਹਿਸਾਰ, ਚੰਡੀਗੜ੍ਹ, ਲੁਧਿਆਣਾ, ਬੰਬੇ, ਪਠਾਨਕੋਟ, ਮਤਲਬ ਹਰ ਇੱਕ ਜਿਹੜੀ ਇੰਡੀਆ ਦੀ ਸਟੇਟ ਦੇ ਵਿੱਚੋਂ ਵੀ ਸਾਡੇ ਲਈ ਕਮਰਾ ਰੱਖ ਲਓ। ਕਈ ਵਾਰੀ ਜਦੋਂ ਸ਼ਨੀਵਾਰ ਸੰਗਤ ਆਈ, ਉਹਨਾਂ ਆਪ ਹੀ ਦੱਸਿਆ ਕਿ ਭਾਈ ਸਾਹਿਬ ਜਿਹੜੀ ਤੁਸੀਂ ਬੁਕਿੰਗ ਕਰਦੇ ਹੋ ਇਹਨੂੰ ਰਹਿਣ ਦਿਓ। ਮੈਂ ਕਿਹਾ ਜੀ ਸੱਤ ਬਚਨ, ਬੁਕਿੰਗ ਅਸੀਂ ਫਿਰ ਬੰਦ ਕਰ ਦਿੱਤੀ। ਸਿੱਧਾ ਜਿਹੜੀ ਵੀ ਸੰਗਤ ਦੇ ਵਿੱਚ ਆਪਣੇ ਬੱਚੇ ਲੈ ਕੇ, ਫੈਮਿਲੀ ਲੈ ਕੇ ਸਾਡੇ ਤੱਕ ਪਹੁੰਚ ਕਰਦਾ ਵਾ ਕਿ ਭਾਈ ਸਾਹਿਬ ਅਸੀਂ ਆ ਰਹੇ ਹਾਂ, ਤਾਂ ਅਸੀਂ ਉਸੇ ਵੇਲੇ ਹੀ ਤੁਰੰਤ ਉਹਨੂੰ ਹੋਟਲ ਦੇ ਜਿਹੜੇ ਰੂਮ ਦੀ ਉਹ ਚਾਬੀ ਦੇ ਦੇਈਦੀ ਆ।
ਕਮਰੇ ਤੋਂ ਲਹਿਦਾ ਤੁਸੀਂ ਕੀ ਉੱਪਰ ਟੈਂਟ ਵਗੈਰਾ ਵੀ ਲਗਾਇਆ ਹੈ?
ਹਾਂਜੀ ਹਾਂਜੀ ਜੀ, ਹੋਟਲ ਦੀ ਸਾਰੀ ਛੱਤ ਪਈ ਆ। ਇਸ ਛੱਤ ਦੇ ਉੱਤੇ ਅਸੀਂ ਸਾਰੇ ਬੰਨਿਓ ਕਵਰ ਕਰਾ ਕੇ, ਟੈਂਟ ਲਾ ਕੇ, ਥੱਲੇ ਗੱਦੇ ਰੱਖ ਕੇ, ਪਿੱਲੋ ਰੱਖ ਕੇ, ਬਲੈਂਕਟ ਰੱਖ ਕੇ ਉਹ ਸੰਗਤ ਲਈ ਪ੍ਰੋਪਰ ਇੰਤਜ਼ਾਮ ਕੀਤਾ।
ਵੀਰ ਜੀ ਦਾ ਨੰਬਰ ਮਿਲਿਆ ਸਾਨੂੰ, ਅਸੀਂ ਇਹਨਾਂ ਨੂੰ ਫੋਨ ਕੀਤਾ। ਇਹਨਾਂ ਨੇ ਬੜੀ ਸੋਹਣੀ ਸਾਡੇ ਨਾਲ ਪਿਆਰ ਨਾਲ ਗੱਲ ਕੀਤੀ। ਸਾਨੂੰ ਕਹਿੰਦੇ ਜੀ ਆਓ, ਧੰਨ ਭਾਗ ਆ, ਕੋਈ ਗੱਲ ਨਹੀਂ, ਤੁਸੀਂ ਕਮਰਾ ਮਿਲੂ ਤੁਹਾਨੂੰ, ਲੰਗਰ ਪ੍ਰਸ਼ਾਦਾ ਸਭ ਕੁਝ ਮਿਲੂ ਤੁਹਾਨੂੰ, ਤੁਸੀਂ ਆਓ।
ਵਗੈਰਾ ਪਾਣੀ ਦੀ ਅਸੀਂ ਮੁਹੱਈਆ ਕਰਵਾ ਰਹੇ ਹਾਂ ਜਿੰਨੀ ਕੁ ਜੋ ਕਿ ਸਤਿਗੁਰ ਨੇ ਸਮਰੱਥਾ ਦਿੱਤੀ ਆ। ਲੰਗਰ ਆ, ਉਹਦੀ ਸੇਵਾ ਅਸੀਂ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਾ ਦਾ ਡੇਰਾ ਇੱਥੋਂ ਪੰਦਰਾਂ ਵੀਹ ਦੁਕਾਨਾਂ ਤੋਂ ਹੀ ਆ, ਉਹਨਾਂ ਨੂੰ ਬਾਬਾ ਜੀ ਨੂੰ ਮੈਂ ਬੇਨਤੀ ਕੀਤੀ ਸੀ, ਉਹਨਾਂ ਬੇਨਤੀ ਬੜੀ ਪ੍ਰਵਾਨ ਕੀਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਿਲਕੁਲ ਨੇੜੇ ਇੱਕ ਨਿੱਜੀ ਹੋਟਲ ਦੇ ਵਿੱਚ, ਤੇ ਦੱਸ ਦਈਏ ਕਿ ਅੱਜ ਇੱਕ ਗੁਰਸਿੱਖ ਵੀਰ ਵੱਲੋਂ ਸ਼ਰਧਾ ਭਾਵਨਾ ਦੀ ਗੱਲ ਕਰੀਏ, ਜਿੱਥੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀ ਹੈ ਚੁਪਹਿਰਾ ਸਾਹਿਬ ਕੱਟਣ ਲਈ, ਤਾਂ ਉੱਥੇ ਹੀ ਕਿਤੇ ਨਾ ਕਿਤੇ ਜੋ ਗੁਰਸਿੱਖ ਸੰਗਤ ਹੈਗੀ ਆ ਉਹਨਾਂ ਵੱਲੋਂ ਆਪ ਆਪਣੇ ਪੱਧਰ ਦੇ ਉੱਤੇ ਜਿਹੜੀਆਂ ਵੱਖ-ਵੱਖ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਤਾਂ ਅੱਜ ਜਿਸ ਹੋਟਲ ਦੇ ਵਿੱਚ ਆਪਾਂ ਮੌਜੂਦ ਹੈਗੇ ਆ, ਇਸ ਹੋਟਲ ਦੇ ਮਾਲਕ ਜੋ ਹੈਗੇ ਨੇ ਹਰੀ ਸਿੰਘ ਜੀ, ਗੁਰਸਿੱਖ ਵੀਰ ਹੋਣਾ ਵੱਲੋਂ ਖਾਸ ਤੌਰ ਦੇ ਉੱਤੇ ਸ਼ਨੀ ਤੇ ਐਤਵਾਰ ਵਾਲੇ ਦਿਨ ਜਿਹੜਾ ਪੂਰੇ ਦਾ ਪੂਰਾ ਹੋਟਲ ਜੋ ਹੈ ਬਿਲਕੁਲ ਫ੍ਰੀ ਜੋ ਹੈ ਸੰਗਤ ਦੀ ਸੇਵਾ ਵਾਸਤੇ ਖਾਲੀ ਕਰ ਦਿੱਤਾ ਜਾਂਦਾ। ਤਾਂ ਸੰਗਤ ਜੋ ਆ ਵੱਧ ਤੋਂ ਵੱਧ ਜੋ ਇੱਥੇ ਆ ਕੇ ਜੋ ਆ ਆਪਣਾ ਰਹਿਣ ਬਸੇਰਾ ਕਰ ਸਕਦੀ ਹੈ। ਤਾਂ ਸਾਡੇ ਨਾਲ ਹਰੀ ਸਿੰਘ ਜੀ ਵੀ ਮੌਜੂਦ ਹੈਗੇ ਨੇ, ਗੱਲ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਰੀ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਅਕਸਰ ਅਸੀਂ ਵੇਖਿਆ ਕਿ ਜਦੋਂ ਹੋਟਲ ਇੰਡਸਟਰੀ ਜਾਂ ਹੋਟਲ ਲਾਈਨ ਦੀ ਗੱਲ ਕਰੀਏ ਤਾਂ ਹਰ ਕੋਈ ਜਦੋਂ ਹੋਟਲ ਪਾਉਂਦਾ ਤਾਂ ਆਪਣੇ ਇੱਕ ਫਾਇਦੇ ਵਾਸਤੇ, ਨਿੱਜੀ ਫਾਇਦੇ ਵਾਸਤੇ, ਕਮਾਈ ਵਾਸਤੇ, ਘਰ ਗੁਜ਼ਾਰੇ ਵਾਸਤੇ ਪਾਉਂਦਾ। ਤਾਂ ਤੁਸੀਂ ਹੋਟਲ ਪਾ ਕੇ ਸੰਗਤ ਨੂੰ ਹੀ ਜੋ ਸੌਂਪ ਦਿੱਤਾ।
ਮੈਂ ਭਾਈ ਸਾਹਿਬ ਬੇਨਤੀ ਇਸ ਤਰ੍ਹਾਂ ਹੈ ਕਿ ਸ਼ਹੀਦਾਂ ਸਾਹਿਬ ਜਾਈਦਾ ਕਈ ਵਾਰੀ, ਬਾਬਾ ਦੀਪ ਸਿੰਘ ਜੀ ਆਪ ਕਿਰਪਾ ਕਰਦੇ ਨੇ ਤੇ ਉੱਥੇ ਜਾ ਕੇ ਹਾਜ਼ਰੀ ਭਰੀ ਦੀ ਆ, ਸੰਗਤ ਦੇ ਦਰਸ਼ਨ ਕਰੀਦੇ ਆ। ਤੇ ਪਿਛਲੇ ਐਤਵਾਰ ਮੈਂ ਸੇਵਾ ਕਰਨ ਗਿਆ ਸੀ, ਬਾਬਾ ਦੀਪ ਸਿੰਘ ਜੀ ਆਪ ਕਰਾਉਣ ਲੱਗੇ ਸੀ ਜੋੜਾ ਘਰ, ਤੇ ਉੱਥੇ ਬੈਠੇ ਬੈਠੇ ਮਨ ਦੇ ਵਿੱਚ ਵਿਚਾਰ ਆਇਆ ਵੀ ਸੰਗਤ ਬਹੁਤ ਜ਼ਿਆਦਾ, ਰਾਤ ਦੇ ਟਾਈਮ ਜਿਹੜੀ ਸੰਗਤ ਆ ਉਹ ਉਹਨਾਂ ਦੇ ਸੌਣ ਦੇ ਵੀ ਜਿਹੜੀ ਉੱਥੇ ਆ ਨਾ ਲੰਮੇ ਪੈਣ ਦੀ, ਲੇਟਣ ਦੀ, ਪੈਰ ਰੱਖਣ ਦੀ ਵੀ ਯਾਨੀ ਕਿ ਜਗ੍ਹਾ ਨਹੀਂ ਹੁੰਦੀ। ਤੋ ਉਹਦੇ ਮੈਂ ਦੇਖਿਆ ਕਿ ਇਹਨਾਂ ਨੂੰ ਸੌਣ ਦੀ ਮੁਸ਼ਕਿਲ ਹੁੰਦੀ, ਫਿਰ ਨਾਲ ਉਹਨਾਂ ਬੀਬੀਆਂ ਦੇ ਛੋਟੇ ਛੋਟੇ ਬੱਚੇ ਹੁੰਦੇ ਨਾਲ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਸਾਲ ਦੇ। ਤੇ ਉਹ ਮਨ ਦੇ ਵਿੱਚ ਉੱਥੇ ਬੈਠੇ ਬਿਠਾਏ ਅਚਾਨਕ ਬੈਠੇ ਬੈਠੇ ਜੋੜੇ ਘਰ ਸੇਵਾ ਮਨ ਦੇ ਵਿੱਚ ਕਰਦੇ ਕਰਦੇ ਆਏ ਵੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਨਾ ਕਥਾ ਕਰਦੇ ਪਏ ਹੁੰਦੇ ਤੇ ਆਂਹਦੇ ਹੁੰਦੇ ਵੀ ਬੰਦੇ ਦਾ ਨਾ ਇੱਕ ਮਨ ਹੋਣਾ ਚਾਹੀਦਾ ਸੇਵਾ ਕਰਨ ਦਾ, ਕਿਸੇ ਨਾ ਕਿਸੇ ਤਰੀਕੇ ਮਹਾਰਾਜ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਆਪੇ ਹੀ ਬਿੱਧ ਬਣਾ ਦਿੰਦਾ। ਤੇ ਉੱਥੇ ਬੈਠੇ ਬੈਠੇ ਮਨ 'ਚ ਵਿਚਾਰ ਆਇਆ ਵੀ ਹੋਟਲ ਦੇ ਵਿੱਚ ਆਏ, ਕਿਉਂਕਿ ਹਲੇ ਸ਼ੁਰੂ ਕੀਤੇ ਨੂੰ ਦਸ ਪੰਦਰਾਂ ਦਿਨ ਹੀ ਹੋਏ ਮੈਨੂੰ, ਤੇ ਮੈਂ ਕਿਹਾ ਵੀ ਅਜੇ ਇੰਨਾ, ਕਿਉਂਕਿ ਨਵਾਂ ਨਵਾਂ ਜਦੋਂ ਕੋਈ ਕਾਰੋਬਾਰ ਹੋਵੇ ਨਾ ਉਹਨੂੰ ਟਾਈਮ ਲੱਗਦਾ ਚੱਲਣ 'ਚ। ਤੇ ਮਨ ਦੇ ਵਿੱਚ ਆਇਆ ਵੀ ਜਿੰਨੀ ਦੇਰ ਨਹੀਂ ਹੈ ਚਲੋ ਕਾਰੋਬਾਰ ਸੈੱਟ ਹੁੰਦਾ ਵਾ, ਉਨੀ ਦੇਰ ਜਿਹੜੀ ਆ ਸੰਗਤ ਜਿਹੜੀ ਇੱਥੇ ਲੇਟਦੀ ਪਈ ਆ ਉਹਦੇ ਲੇਟਣ ਵਾਸਤੇ ਉੱਥੇ ਸਿਸਟਮ ਜਿਹੜਾ ਕਰ ਦਿੱਤਾ ਜਾਵੇ। ਤੇ ਮੈਂ ਉੱਥੇ ਲਾਗੇ ਹੀ ਇੱਕ ਇੱਥੇ ਕੰਪਿਊਟਰ ਦੀ ਦੁਕਾਨ ਹੈ ਤੇ ਉਹਨਾਂ ਦੇ ਕੋਲ ਗਿਆ, ਮੈਂ ਕਿਹਾ ਜੀ ਭਾਈ ਸਾਹਿਬ ਜੀ ਆਹ ਇੱਕ ਮੈਟਰ ਜਿਹਾ ਬਣਾਇਆ ਵਾ ਤੇ ਇਹ ਮੈਟਰ ਕੱਢ ਦਿਓ। ਤੇ ਉਹ ਮੈਟਰ ਕਢਵਾ ਕੇ ਉੱਥੇ ਮੈਂ ਸ਼ਹੀਦਾਂ ਸਾਹਿਬ ਜਾ ਕੇ ਜੋੜਾ ਘਰ ਤੇ ਇੱਧਰ ਉੱਧਰ ਲਾਉਣ ਲੱਗਾ ਪੰਫਲੇਟ ਜਿਹੜਾ, ਉੱਥੇ ਫਿਰ ਲਾਗੇ ਬੰਨੇ ਜਿਹੜੇ ਐਸ ਜੀ ਪੀ ਸੀ 'ਚ ਜੋਬ ਕਰਦੇ ਆ ਜਾਂ ਲਾਗੇ ਚੌਂਕ 'ਚ ਮੁਲਾਜ਼ਮ ਡਿਊਟੀ ਦਿੰਦੇ, ਉਹਨਾਂ ਪੰਫਲੇਟ ਮੇਰੇ ਕੋਲ ਫੜ ਕੇ ਤੋਂ ਪੜ੍ਹਨ ਲੱਗ ਪਏ ਤੇ ਕਹਿੰਦੇ ਭਾਈ ਸਾਹਿਬ ਕੀ ਕਰਦੇ ਪਏ? ਮੈਂ ਜੀ ਇਹ ਫ੍ਰੀ ਕਰਤਾ ਹੋਟਲ ਹੈ ਜਿਹੜਾ, ਇਹ ਬਾਬਾ ਦੀਪ ਸਿੰਘ ਜੀ ਦੀ ਸੰਗਤ ਵਾਸਤੇ ਫ੍ਰੀ ਕਰਤਾ। ਕਹਿੰਦੇ ਯਾਰ ਬੜਾ ਵਧੀਆ ਇਹ ਤੂੰ ਉਪਰਾਲਾ ਕੀਤਾ। ਮੈਂ ਕਿਹਾ ਜੀ ਮੈਂ ਕੀ ਕਰਨਾ, ਜੋ ਕਰਨ ਵਾਲਾ ਮਹਾਰਾਜ ਆਪੇ ਦਿਮਾਗ ਦੇ ਵਿੱਚ ਲਿਆਉਣ ਵਾਲਾ। ਉਹ ਫਿਰ ਜਿਹੜੇ ਪੰਫਲੇਟ ਆ ਉਹਨਾਂ ਨੇ ਉਹਨਾਂ ਦੇ ਸਹਿਯੋਗ ਨਾਲ ਉਹਨਾਂ ਆਪ ਵੀ ਫੜ ਫੜ ਕੇ ਜਿਹੜੀ ਉੱਥੇ ਆ ਜਿੱਥੇ ਬਾਬਾ ਦੀਪ ਸਿੰਘ ਦੀ ਸੰਗਤ ਆਪਣੇ ਹੱਥ ਵਗੈਰਾ ਸਾਫ਼ ਕਰਕੇ ਸੁੱਚੇ ਕਰਕੇ ਅੰਦਰ ਵੜਦੀ ਹੈ, ਉੱਥੇ ਵੀ ਲਗਾ ਦਿੱਤੇ ਗਏ, ਜੋੜਾ ਘਰ ਵੀ ਲਗਾ ਦਿੱਤੇ ਗਏ।
ਉਹ ਫਿਰ ਉਹ ਕੁਦਰਤੀ ਰੱਬ ਦੀ ਨੇਕ, ਮੈਂ ਸੋਚਿਆ ਹੀ ਨਹੀਂ ਕਿਉਂਕਿ ਮੇਰੇ ਕੋਲ ਜਗ੍ਹਾ ਇੰਨੀ ਨਹੀਂ ਹੈਗੀ। ਮੇਰੇ ਕੋਲ ਜਿਹੜੇ ਤੁਹਾਨੂੰ ਦੱਸਿਆ ਕਿ ਜਿਵੇਂ ਚਾਰ ਕੁ ਤੇ ਕਮਰੇ ਸਾਰੇ, ਉਹ ਜਿਹੜਾ ਉਹ ਪੋਸਟ ਆ ਉਹ ਇੰਨਾ ਕੁ ਜ਼ਿਆਦਾ ਉਹ ਸੰਗਤ ਦਾ ਸਹਿਯੋਗ ਮਿਲਿਆ, ਇੰਨਾ ਪਿਆਰ ਮਿਲਿਆ ਵੀ ਉਹ ਇੰਨਾ ਕੁ ਜ਼ਿਆਦਾ ਸ਼ੇਅਰ ਹੋਇਆ ਕਿ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਪੈ ਗਿਆ। ਤੇ ਉਹ ਜਿਵੇਂ ਕਿ ਉਹਦੇ ਮੀਡੀਆ ਦੇ ਮਾਧਿਅਮ ਦੇ ਰਾਹੀਂ, ਜਿਵੇਂ ਕਹਿੰਦੇ ਅੱਜ ਕੱਲ੍ਹ ਉਹੋ ਜਿਹਾ ਜ਼ਮਾਨਾ ਤੇ ਤੁਹਾਡੇ ਦਰਸ਼ਨ ਹੋਏ, ਤੇ ਉਹ ਫਿਰ ਮਨ ਦੇ ਵਿੱਚ ਆਇਆ ਵੀ ਸੇਵਾ ਕਰਨੀ ਆ। ਸੰਗਤਾਂ ਦੇ ਬਹੁਤ ਫੋਨ ਆ ਆਪੇ, ਹਿਸਾਰ, ਚੰਡੀਗੜ੍ਹ, ਲੁਧਿਆਣਾ, ਬੰਬੇ, ਪਠਾਨਕੋਟ, ਮਤਲਬ ਹਰ ਇੱਕ ਜਿਹੜੀ ਇੰਡੀਆ ਦੀ ਸਟੇਟ ਦੇ ਵਿੱਚੋਂ ਵੀ ਸਾਡੇ ਲਈ ਕਮਰਾ ਰੱਖ ਲਓ। ਉਹ ਫਿਰ ਰਾਤ ਇੱਕ ਦਿਨ, ਜਿਸ ਦਿਨ ਮੈਂ ਫਲਾਈਟ ਲਾਈ, ਸ਼ਨੀਵਾਰ ਦਾ ਦਿਨ ਸੀ, ਤੇ ਸ਼ਨੀਵਾਰ ਸਾਰੀ ਰਾਤ ਹੀ ਤਕਰੀਬਨ ਅੰਮ੍ਰਿਤ ਵੇਲੇ ਚਾਰ ਵਜੇ ਤੱਕ ਮੈਨੂੰ ਫੋਨ ਆਉਂਦੇ ਰਹੇ ਭਾਈ ਭਾਈ ਸਾਹਿਬ ਵੀ ਅਸੀਂ ਕਮਰਾ ਬੁੱਕ ਕਰਾਉਣਾ। ਫਿਰ ਮਨ ਦੇ ਵਿੱਚ ਸੋਚਿਆ ਵੀ ਇੰਨੇ ਜ਼ਿਆਦਾ ਫੋਨ ਆ ਰਹੇ ਆ, ਅਟੈਂਡ ਕਰਨੇ ਵੀ ਔਖੇ ਆ, ਤੇ ਨਾਲੇ ਅਸੀਂ ਕੋਈ ਸੇਵਾ ਭੇਟਾ ਤਾਂ ਰੱਖੀ ਨਹੀਂ ਵੀ ਜਿਹੜਾ ਅਸੀਂ ਰੂਮ ਜਿਹੜੇ ਉਹ ਅਸੀਂ ਬੁਕਿੰਗ ਕਰੀਏ। ਉਹ ਫਿਰ ਮਨ ਦੇ ਵਿੱਚ, ਕਿਉਂਕਿ ਸੰਗਤ ਆਉਂਦੀ ਹੈ, ਸੰਗਤ ਰੂਪੀ ਦੇ ਵਿੱਚ ਰੱਬ ਵੱਸਦਾ। ਸੰਗਤ ਆਪ ਆਈ, ਆਪ ਹੀ ਸੰਗਤ ਨੇ ਮੈਨੂੰ ਆਪ ਹੀ ਸਲਾਹਾਂ ਦਿੱਤੀਆਂ, ਆਪ ਹੀ ਉਹਨਾਂ ਨੇ ਆਪਣੀ ਜਿਹੜੀ ਆ ਉਹ ਦਸੀਆਂ ਗੱਲਬਾਤ ਵੀ ਇਸ ਤਰ੍ਹਾਂ ਇਸ ਤਰ੍ਹਾਂ ਭਾਈ ਸਾਹਿਬ ਤੁਸੀਂ ਕਰੋ ਇੱਦਾਂ ਤਾਂ ਤੁਸੀਂ ਬਹੁਤ ਜ਼ਿਆਦਾ ਮੁਸ਼ਕਿਲ ਆ ਵੀ ਇੰਨੇ ਜ਼ਿਆਦਾ ਕਾਲ ਅਟੈਂਡ ਕਰਨੀ ਤੇ ਤੁਹਾਡੇ ਕੋਲ ਤਾਂ ਨਾਲੇ ਕਿਸ ਤਰ੍ਹਾਂ ਇੱਥੇ ਅਰੇਂਜਮੈਂਟ ਕਿੱਦਾਂ ਕਰੋਗੇ। ਪਿਛਲੀ ਵਾਰੀ ਜਦੋਂ ਸ਼ਨੀਵਾਰ ਸੰਗਤ ਆਈ, ਉਹਨਾਂ ਆਪ ਹੀ ਦੱਸਿਆ ਕਿ ਭਾਈ ਸਾਹਿਬ ਜਿਹੜੀ ਤੁਸੀਂ ਬੁਕਿੰਗ ਕਰਦੇ ਹੋ ਇਹਨੂੰ ਰਹਿਣ ਦਿਓ। ਮੈਂ ਕਿਹਾ ਜੀ ਸੱਤ ਬਚਨ। ਬੁਕਿੰਗ ਅਸੀਂ ਫਿਰ ਬੰਦ ਕਰ ਦਿੱਤੀ। ਉਹਦੇ ਦਰਮਿਆਨ ਬਾਅਦ ਵਿੱਚ ਜਿਹੜੀ ਸੰਗਤ ਇਹ ਇਹ ਮੀਡੀਆ ਦੇ ਉੱਤੇ ਮਤਲਬ ਰੋਲਾ ਰੋਲਾ ਕਿਸੇ ਤਰੀਕੇ ਗੱਲਬਾਤ ਪਾ ਦਿੱਤੀ ਗਈ ਸ਼ਹੀਦਾਂ ਸਾਹਿਬ ਵੀ ਵੀ ਜਿਹੜੀ ਬੁਕਿੰਗ ਆ ਉਹ ਜਿਹੜੇ ਫ੍ਰੀ ਹੋਟਲ ਜਿਨ੍ਹਾਂ ਨੇ ਸੇਵਾ ਲਾਈ ਉਹ ਬੰਦ ਕਰਤੀ ਆ। ਡਾਇਰੈਕਟ ਸਿੱਧਾ ਜਿਹੜੀ ਵੀ ਸੰਗਤ ਦੇ ਵਿੱਚ ਆਪਣੇ ਬੱਚੇ ਲੈ ਕੇ, ਫੈਮਿਲੀ ਲੈ ਕੇ ਸਾਡੇ ਤੱਕ ਪਹੁੰਚ ਕਰਦਾ ਵਾ ਕਿ ਭਾਈ ਸਾਹਿਬ ਅਸੀਂ ਆ ਰਹੇ ਹਾਂ, ਤਾਂ ਅਸੀਂ ਉਸੇ ਵੇਲੇ ਹੀ ਤੁਰੰਤ ਉਹਨੂੰ ਹੋਟਲ ਦੇ ਜਿਹੜੇ ਰੂਮ ਦੀ ਉਹ ਚਾਬੀ ਦੇ ਦੇਈਦੀ ਆ। ਬਟ ਨਾਲ ਇਹ ਵੀ ਬੇਨਤੀ ਕਰਦੇ ਆ ਮੀਡੀਆ ਦੇ ਥਰੂ, ਆਪ ਜੀ ਦੇ ਥਰੂ, ਕਿ ਕੋਈ ਵੀ ਸੰਗਤ ਦੇ ਜਿਹੜੇ ਮੈਂਬਰ ਹੋਣ ਉਹ ਘੱਟੋ ਘੱਟ ਚਾਰ ਪੰਜ ਛੇ ਜਾਣੇ ਹੋਣ, ਕਿਉਂਕਿ ਜਦੋਂ ਇੱਕ ਦੋ ਜਾਣੇ ਕਾਲ ਕਰਕੇ ਕਹਿੰਦੇ ਆ ਵੀ ਅਸੀਂ ਰਹਿਣਾ, ਫਿਰ ਸਾਨੂੰ ਉਹਨਾਂ ਨੂੰ ਸੈਪਰੇਟ ਰੱਖਣ ਦੀ ਮੁਸ਼ਕਿਲ ਆਉਂਦੀ ਆ। ਜਿਹੜੀਆਂ ਬੀਬੀਆਂ ਭੈਣਾਂ ਉਹ ਐਡਜਸਟਮੈਂਟ ਕਰ ਲੈਂਦੀਆਂ ਵੀ ਕਿਸੇ ਤਰੀਕੇ ਚਲੋ ਅਗਰ ਬੀਬੀਆਂ ਨੂੰ ਤੁਸੀਂ ਵੱਖਰੇ ਰੂਮ ਦੇ ਦਿੱਤੇ ਆ, ਜੈਂਟਸ ਨੂੰ ਵੱਖਰੇ ਦੇ ਦਿੱਤੇ, ਉਹ ਫਿਰ ਉਸ ਹਿਸਾਬ ਦੇ ਨਾਲ ਅਸੀਂ ਉਹਦੇ ਮੱਦੇਨਜ਼ਰ ਅਸੀਂ ਬੀਬੀਆਂ ਲਈ, ਲੇਡੀਜ਼ ਲਈ ਵੱਖਰੇ ਰੂਮ ਕਰ ਦਿੱਤੇ ਗਏ। ਜੀ ਕੋਈ ਭੈਣ ਹਿਸਾਰ ਤੋਂ ਆਉਂਦੀ, ਬੰਬੇ ਤੋਂ, ਦਿੱਲੀ ਤੋਂ, ਚੰਡੀਗੜ੍ਹ ਤੋਂ, ਉਹਨਾਂ ਨੂੰ ਫਿਰ ਫੋਨ ਦੇ ਵਿੱਚ ਹੀ ਜਦੋਂ ਉਹਨਾਂ ਦੀ ਕਾਲ ਆਉਂਦੀ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਭੈਣ ਜੀ ਇਹ ਜਿਹੜਾ ਰੂਮ ਹੈ ਤੁਹਾਨੂੰ ਸ਼ੇਅਰ ਕਰਨਾ ਪਏਗਾ, ਅਗਰ ਤੁਸੀਂ ਦੋ ਲੇਡੀਜ਼ ਜੇ ਤਿੰਨ ਭੈਣਾਂ ਜੇ ਨਾਲ ਦੋ ਤਿੰਨ ਭੈਣਾਂ ਹੋਰ ਆ ਰਹੀਆਂ ਵਾ, ਇੱਕ ਰੂਮ 'ਚ ਛੇ ਦੀ ਜਿਹੜੀ ਆ ਸਾਡੇ ਕੋਲ ਹੈ ਜਗ੍ਹਾ ਹੈਗੀ ਆ ਲੇਟਣ ਦੀ, ਰੈਸਟ ਕਰਨ ਦੀ। ਤੋਂ ਫਿਰ ਉਹ ਕਹਿ ਭੈਣਾਂ ਕਹਿੰਦੀਆਂ ਵੀ ਕੋਈ ਗੱਲ ਨਹੀਂ, ਅਸੀਂ ਰੂਮ ਸ਼ੇਅਰ ਕਰਨ ਨੂੰ ਤਿਆਰ ਹਾਂ।
ਪਰ ਹਰੀ ਸਿੰਘ ਜੀ, ਇਹ ਕੰਮ ਜਿਹੜੇ ਤੁਸੀਂ ਕਰ ਰਹੇ ਹੋ ਸੇਵਾ ਠੀਕ ਹੈ, ਸਹੀ ਦਿਲੀ ਭਾਵਨਾ ਹੈਗੀ ਆ, ਪਰ ਇਹ ਕੰਮ ਕਿਤੇ ਨਾ ਕਿਤੇ ਕਮੇਟੀਆਂ ਦੇ ਨਹੀਂ ਲੱਗਦੇ ਕਿ ਕਮੇਟੀਆਂ ਨੂੰ ਕਰਨੇ ਚਾਹੀਦੇ ਨੇ, ਕਿਉਂਕਿ ਸਰਾਵਾਂ ਵੀ ਕਾਫੀ ਹੈਗੀਆਂ ਨੇ, ਉਹਨਾਂ ਵੱਲੋਂ ਵੀ ਸਹੀ ਤਰੀਕੇ ਨਾਲ ਤੇ ਨਾਲ ਦੀ ਨਾਲ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਕੋਈ ਭੇਟਾ ਵੀ ਨਹੀਂ ਲੈਂਦੇ, ਤਾਂ ਕੀ ਲੱਗਦਾ ਨਹੀਂ ਕਿ ਕਮੇਟੀਆਂ ਦੇ ਖਾਸ ਤੌਰ ਤੇ ਇਹ ਕੰਮ ਹੋਣੇ ਚਾਹੀਦੇ?
ਜੀ ਕਮੇਟੀਆਂ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਨਾ ਮੈਂ ਕੋਈ ਉਹਨਾਂ ਤੇ ਵਿਚਾਰ ਆਪਣਾ ਦੇ ਸਕਦਾ। ਉਹ ਆਪਣੀ ਜੋ ਸੇਵਾ ਨਿਭਾ ਰਹੇ ਨੇ ਆਪਣੀ ਜਗ੍ਹਾ ਠੀਕ ਨੇ, ਕਿਉਂਕਿ ਦੇਖੋ ਜਿੱਥੇ ਇੰਨੀਆਂ ਇੰਨੀਆਂ ਵੱਡੀਆਂ ਸਰਾਵਾਂ ਬਣਨੀਆਂ ਦੋ ਦੋ ਤਿੰਨ ਤਿੰਨ ਕਰੋੜ ਲਾ ਕੇ, ਦਸ ਦਸ ਥੱਲੇ ਉਹਨਾਂ ਨੇ ਬੰਦੇ ਰੱਖਣੇ, ਸਫਾਈ ਕਰਨੀ, ਸਾਰਾ ਅਰੇਂਜਮੈਂਟ ਕਰਨਾ, ਕਿਉਂਕਿ ਮੈਂ ਤਾਂ ਜੇ ਤੁਸੀਂ ਸਮਝ ਲਓ ਵੀ ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਵੀ ਜਗ੍ਹਾ ਤੁਸੀਂ ਮੇਰੇ ਕੋਲ ਉਸ ਹਿਸਾਬ ਨਾਲ ਸਪੇਸ ਆ। ਮੇਰੇ ਜਿੰਨੀ ਦਿਲੀ ਭਾਵਨਾ ਸੀ ਮੈਂ ਉਨੀ ਕੁ ਸੇਵਾ ਰੱਖ ਰਿਹਾ ਵਾਂ, ਕਿਉਂਕਿ ਵੱਡੀਆਂ ਸਰਾਵਾਂ ਦੇਖੋ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਸਰਾਵਾਂ ਬਣਾਈਆਂ ਚਾਰ ਚਾਰ ਪੰਜ ਪੰਜ ਕਰੋੜ ਲਾ ਕੇ, ਅਗਰ ਉਹ ਪੰਜ ਸੌ ਰੁਪਈਆ ਭੇਟਾ ਮੇਰੇ ਹਿਸਾਬ ਨਾਲ ਅਗਰ ਚਾਰ ਸੌ, ਪੰਜ ਸੌ, ਛੇ ਸੌ ਰੁਪਈਆ, ਸੱਤ ਸੌ ਰੁਪਈਆ ਉਹ ਭੇਟਾ ਲੈਂਦੇ ਤਾਂ ਕੋਈ ਗਲਤ ਨਹੀਂ ਕਰਦੇ।
ਤਾਂ ਹੁਣ ਵੀ ਮਤਲਬ ਅੱਜ ਸ਼ਨੀਵਾਰ ਹੈ, ਜਿਸ ਤਰੀਕੇ ਨਾਲ ਕਿ ਅੱਜ ਸ਼ਨੀਵਾਰ ਤੇ ਐਤਵਾਰ ਵਾਲੇ ਦਿਨ ਖਾਸ ਕਰਕੇ ਬਿਲਕੁਲ ਫ੍ਰੀ ਆ ਹੁਣ ਹੋਟਲ?
ਹਾਂਜੀ, ਬਿਲਕੁਲ ਫ੍ਰੀ ਹੈ ਜੀ।
ਸੰਗਤਾਂ ਸਵੇਰ ਤੋਂ ਹੀ ਆ ਜਾਂਦੀਆਂ ਨੇ?
ਹਾਂਜੀ, ਸੰਗਤਾਂ ਦੇ ਸਵੇਰੇ ਅੰਮ੍ਰਿਤ ਵੇਲੇ ਚਾਰ ਵਜੇ ਤੋਂ ਮੈਨੂੰ ਕਾਲਾਂ ਆਉਣ ਲੱਗ ਪਈਆਂ ਸੀ, ਅਸੀਂ ਆ ਰਹੇ ਹਾਂ, ਸਾਡੇ ਵਾਸਤੇ ਜਗ੍ਹਾ ਰੱਖ ਲਿਓ। ਤੇ ਮੈਂ ਬੇਨਤੀ ਕੀਤੀ ਸੀ ਕਿ ਭੈਣ ਜੀ ਇਸ ਤਰ੍ਹਾਂ ਬਹੁਤ ਜ਼ਿਆਦਾ ਕਾਲਾਂ ਆਉਂਦੀਆਂ, ਅਸੀਂ ਇੱਦਾਂ ਨਹੀਂ ਕਹਿ ਸਕਦੇ ਜਗ੍ਹਾ ਰੱਖੀ, ਤੁਸੀਂ ਆਓ, ਰੂਮ ਦੀ ਚਾਬੀ ਲਓ, ਆਪਣੇ ਬੈਗ ਰੱਖੋ, ਰੈਸਟ ਕਰੋ, ਉਸ ਤੋਂ ਬਾਅਦ ਬੈਗ ਰੱਖਣ ਤੋਂ ਬਾਅਦ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਸੇਵਾ ਵੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਾਓ, ਕੋਈ ਗੱਲ ਨਹੀਂ।
ਤੇ ਇਹਨਾਂ ਕਮਰਿਆਂ ਤੋਂ ਲਹਿਦਾ ਤੁਸੀਂ ਕੀ ਉੱਪਰ ਟੈਂਟ ਵਗੈਰਾ ਵੀ ਲਗਾਇਆ ਹੈ?
ਹਾਂਜੀ ਹਾਂਜੀ ਜੀ, ਪਿਛਲੀ ਵਾਰੀ ਜਿਹੜੀ ਸੰਗਤ ਆ ਉਹ ਬਾਬਾ ਦੀਪ ਸਿੰਘ ਜੀ ਨੇ ਕਾਫੀ ਜਿਹੜੀ ਗਿਣਤੀ 'ਚ ਇੱਥੇ ਭੇਜ ਦਿੱਤੀ ਸੀ, ਉਹ ਫਿਰ ਤੁਹਾਨੂੰ ਥੋੜ੍ਹਾ ਜਿਹਾ ਮੁਸ਼ਕਿਲ ਆਈ ਸੀ। ਇੱਥੇ ਵੀ ਫਰਸ਼ ਦੇ ਉੱਤੇ ਹੀ ਅਸੀਂ ਗੱਦੇ ਵਗੈਰਾ ਵਿਛਾ ਕੇ ਉਹਨਾਂ ਨੂੰ ਦਰੀਆਂ ਵਿਛਾ ਕੇ ਲਟਾਇਆ ਸੀ। ਹੁਣ ਪਿਛਲੇ ਸੰਗਤ ਦੇ ਹਿਸਾਬ ਨਾਲ ਐਤਕੀ ਸੰਗਤ ਦੀ ਉਮੀਦ ਸੀ ਕਿ ਵੱਧ ਜਾਣੀ ਆ, ਤੇ ਉਹੀ ਹਿਸਾਬ ਹੋਇਆ ਕਿ ਕੋਲਾਂ ਬਹੁਤ ਜ਼ਿਆਦੀਆਂ ਆਈਆਂ। ਉਹਦੇ ਮੱਦੇਨਜ਼ਰ ਹੁਣ ਜਿਹੜਾ ਹੋਟਲ ਦੀ ਸਾਰੀ ਛੱਤ ਪਈ ਆ, ਇਸ ਛੱਤ ਦੇ ਉੱਤੇ ਅਸੀਂ ਸਾਰੇ ਬੰਨਿਓ ਕਵਰ ਕਰਾ ਕੇ, ਟੈਂਟ ਲਾ ਕੇ, ਥੱਲੇ ਗੱਦੇ ਰੱਖ ਕੇ, ਪਿੱਲੋ ਰੱਖ ਕੇ, ਬਲੈਂਕਟ ਰੱਖ ਕੇ ਉਹ ਸੰਗਤ ਲਈ ਪ੍ਰੋਪਰ ਇੰਤਜ਼ਾਮ ਕੀਤਾ।
ਤੇ ਇਹ ਸਾਰਾ ਖਰਚਾ ਆਪਣੇ ਕੋਲ ਹੀ ਕਰ ਰਹੇ ਹੋ?
ਹਾਂਜੀ, ਆਪਣੇ ਕੋਲੋਂ ਕਰ ਰਹੇ ਹਾਂ ਜੀ।
ਤਾਂ ਕਹਿ ਸਕਦੇ ਕਿ ਨਵਾਂ ਹੋਟਲ ਤਾਂ ਪਾਇਆ, ਕਮਾਈ ਤੋਂ ਪਹਿਲਾਂ ਸੇਵਾ ਚਲਾ ਰਹੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਸੇਵਾ ਕਰਾਂਗੇ ਤਾਂ ਕੋਈ ਗੱਲ ਨਹੀਂ, ਮੇਵਾ ਮਿਲ ਜੂਗਾ ਆਪੇ। ਹਾਂਜੀ।
ਤਾਂ ਜੀ ਬਿਲਕੁਲ, ਤੁਹਾਡੇ ਨਾਲ ਜ਼ਰੂਰ ਉਹ ਸੰਗਤ ਨੂੰ ਵੀ ਮਿਲਾਉਂਦੇ ਆ ਜਿਹੜੀ ਸੰਗਤ ਦੂਰ ਦਰਾਜੇ ਤੋਂ ਅੱਜ ਜੋ ਗੁਰਦੁਆਰਾ ਸਾਹਿਬ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਆ। ਤਾਂ ਇੱਥੇ ਸੰਗਤ ਵੀ ਮੌਜੂਦ ਹੈਗੀ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਤਾਂ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਦੀ ਆਏ ਹੋ ਤੁਸੀਂ, ਕਿੰਨੀ ਦੂਰੋਂ ਆਏ ਹੋ, ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਰਸ਼ਨ ਦੀਦਾਰੇ ਕਰਨ ਲਈ ਪਹੁੰਚੇ ਹੋ?
ਹਾਂਜੀ, ਅਸੀਂ ਹਿਸਾਰ ਜ਼ਿਲ੍ਹੇ ਤੋਂ ਆਏ ਹਾਂ ਜੀ ਤੇ ਅਸੀਂ ਕੱਲ੍ਹ ਪਰਸੋਂ ਦੇ ਆਏ ਹਾਂ ਜੀ। ਪਹਿਲਾਂ ਉੱਧਰ ਬਾਬਾ ਦੀਪ ਸਿੰਘ ਦੇ ਗੁਰੂ ਘਰ ਸੀਗੇ, ਅੱਜ ਸੁਬਾਹ ਇੱਥੇ ਆਏ ਹਾਂ ਜੀ। ਤੇ ਇੱਥੇ ਇਹਨਾਂ ਨੂੰ ਬਾਈ ਜੀ ਉਹਨਾਂ ਨੂੰ ਫੋਨ ਕੀਤਾ ਸੀਗਾ, ਇਹਨਾਂ ਨੇ ਬਹੁਤ ਵਧੀਆ ਸਾਨੂੰ ਅੱਗੋਂ ਆਖਿਆ ਵੀ ਤੁਸੀਂ ਆ ਜਾਓ, ਤੁਹਾਡੇ ਲਈ ਕਮਰਾ ਹੈਗਾ। ਅਸੀਂ ਆਏ ਹਾਂ ਜੀ, ਸਾਨੂੰ ਇੱਥੇ ਕਮਰਾ ਮਿਲਿਆ ਵਧੀਆ ਜੀ। ਹਾਂਜੀ।
ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕੰਮ ਵੈਸੇ ਵੇਖਿਆ ਜਾਵੇ ਤਾਂ ਕਮੇਟੀਆਂ ਦੇ ਹੁੰਦੇ ਨੇ, ਵੱਡੇ ਪੱਧਰ ਦੇ ਹੁੰਦੇ ਨੇ, ਤਾਂ ਇੱਕ ਇਹਨਾਂ ਗੁਰਸਿੱਖ ਵੀਰ ਵੱਲੋਂ ਕੰਮ ਜੋ ਹੈ ਸੇਵਾ ਨਿਭਾਈ ਜਾ ਰਹੀ, ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਉੱਧਰ ਪਹਿਲਾਂ ਸਾਨੂੰ ਗੁਰਦੁਆਰਾ ਸਾਹਿਬ ਕਮਰਾ ਮਿਲਿਆ ਸੀ ਸਰਾਂ ਦੇ ਵਿੱਚ, ਤੇ ਉਹਨਾਂ ਨੇ ਸਾਨੂੰ ਕਿਹਾ ਵੀ
ਜੀ ਜੀ
ਉਹਨਾਂ ਉਹਨਾਂ ਨੇ ਸਾਨੂੰ ਕੱਲ੍ਹ ਕਮਰਾ ਦੇ ਕੇ ਤੇ ਅੱਜ ਸਾਨੂੰ ਕਹਿੰਦੇ ਜੀ ਖਾਲੀ ਕਰ ਦਿਓ ਕਮਰਾ। ਫਿਰ ਅਸੀਂ ਇਹਨਾਂ ਵੀਰ ਜੀ ਦਾ ਨੰਬਰ ਮਿਲਿਆ ਸਾਨੂੰ, ਅਸੀਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਬੜੀ ਸੋਹਣੀ ਸਾਡੇ ਨਾਲ ਪਿਆਰ ਨਾਲ ਗੱਲ ਕੀਤੀ। ਸਾਨੂੰ ਕਹਿੰਦੇ ਜੀ ਆਓ, ਧੰਨ ਭਾਗ ਆ, ਕੋਈ ਗੱਲ ਨਹੀਂ, ਤੁਸੀਂ ਕਮਰਾ ਮਿਲੂ ਤੁਹਾਨੂੰ, ਲੰਗਰ ਪ੍ਰਸ਼ਾਦਾ ਸਭ ਕੁਝ ਮਿਲੂ ਤੁਹਾਨੂੰ, ਤੁਸੀਂ ਆਓ। ਫਿਰ ਅਸੀਂ ਆਏ ਜੀ, ਇਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਕਮਰਾ ਦਿੱਤਾ, ਬਹੁਤ ਸਫਾਈ ਆ ਕਮਰੇ ਦੀ। ਵੈਸੇ ਕੰਮ ਤੇ ਕਮੇਟੀਆਂ ਦੇ ਆਏ, ਪਰ ਚਲੋ ਫਿਰ ਵੀ ਸੱਜਣ ਵੀਰ ਨਿਭਾਈ ਜਾਂਦੇ ਆ ਤੇ ਚਲੋ ਬਹੁਤ ਵਧੀਆ ਗੱਲ ਆ ਜੀ। ਸਾਡੇ ਵਰਗਿਆਂ ਨੂੰ, ਆਮ ਬੰਦੇ ਨੂੰ ਜਿਹੜੀ ਦੁੱਖ ਤਕਲੀਫ ਨਹੀਂ ਹੁੰਦੀ ਵੀ ਚਲੋ ਟਾਈਮ ਵਧੀਆ ਲੰਘ ਜਾਂਦਾ ਜੀ। ਦਰਸ਼ਨ ਮੇਲੇ ਵਾਸਤੇ ਆਈਦਾ ਤੇ ਚਲੋ ਸਾਡਾ ਚੰਗਾ ਟਾਈਮ ਟੱਪ ਜੂਗਾ, ਰਾਤ ਚੰਗੀ ਟੱਪ ਜੂਗੀ। ਤੇ ਬਹੁਤ ਵਧੀਆ ਗੱਲ ਹੈ ਜੀ, ਕਰਨਾ ਵੀ ਚਾਹੀਦਾ, ਕਰ ਵੀ ਰਹੇ ਆ, ਬਹੁਤ ਸੋਹਣੀ ਗੱਲ ਹੈ ਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜੋ ਅ, ਸੰਗਤਾਂ ਨੇ, ਸੰਗਤਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚ ਕੇ ਜੋ ਅ, ਗੁਰੂ ਸਾਹਿਬ ਦੀ ਵਡਿਆਈ ਵਡਿਆਈ ਕੀਤੀ ਜਾਂਦੀ, ਨਾਲ ਦੀ ਨਾਲ ਜਿਹੜੇ ਹੋਟਲ ਅ, ਦੇ ਮਾਲਕ ਨੇ, ਜੇ ਹੋਟਲ ਦੇ ਓਨਰ ਨੇ, ਅ, ਉਹਨਾਂ ਦੀ ਵੀ ਵਡਿਆਈ ਜਿਹੜੀ ਕੀਤੀ ਜਾ ਰਹੀ ਆ। ਤਾਂ ਅ, ਉਹਨਾਂ ਦੇ ਨਾਲ ਵੀ ਇੱਕ ਜ਼ਰੂਰ ਗੱਲ ਹੋਰ ਕਰਾਂਗੇ। ਤਾਂ ਹਰੀ ਸਿੰਘ ਜੀ, ਜਿਸ ਤਰੀਕੇ ਦੇ ਨਾਲ ਸੰਗਤ ਇੱਥੇ ਪਹੁੰਚ ਰਹੀ ਹੈ, ਖਾਸ ਕਰਕੇ ਹੋਟਲ ਦੇ ਕਮਰੇ ਦੀ ਫੈਸਿਲਿਟੀ ਤੋਂ ਬਾਅਦ ਖਾਣ ਪੀਣ, ਕੋਈ ਰੋਟੀ ਪਾਣੀ ਦੀ ਫੈਸਿਲਿਟੀ ਵੀ ਨਾਲ ਦੇ ਰਹੇ ਆ?
ਹਾਂਜੀ ਭਾਜੀ, ਇਹ ਆਪਣੇ ਕੋਲ ਬੋਟਲ ਵਗੈਰਾ ਪਾਣੀ ਦੀ ਅਸੀਂ ਮੁਹੱਈਆ ਕਰਵਾ ਰਹੇ ਹਾਂ ਜਿੰਨੀ ਕੁ ਜੋ ਕਿ ਸ- ਸਤਿਗੁਰ ਨੇ ਸਮਰੱਥਾ ਦਿੱਤੀ ਆ। ਤੇ ਜਿਵੇਂ ਕੋਈ ਬੀਬੀ ਭੈਣ, ਕੋਈ ਵੀਰ ਆ, ਉਹ ਕੋਈ ਮੰਗਦਾ ਕਿ ਪਾਣੀ ਦੀ ਪਿਆਸ ਲੱਗੀ, ਫਿਰ ਉਹਨੂੰ ਬੋਟਲ ਮੁਹੱਈਆ ਕਰਾ ਦੇਈਦੀ ਆ। ਉਸ ਤੋਂ ਇਲਾਵਾ ਚਾਹ ਦਾ ਵੀ ਬੀਬੀਆਂ ਭੈਣਾਂ ਨੂੰ, ਮਾਤਾਵਾਂ ਨੂੰ ਕਿਹਾ ਕਿ ਅਗਰ ਚਾਹ ਦੀ ਲੋੜ ਪੈਂਦੀ ਆ ਤੇ ਅਸੀਂ ਜਿਹੜੇ ਇੱਥੇ ਮੈਡਮ ਰੱਖੇ ਨੇ ਜੋਬ ਲਈ, ਉਹ ਉਹਨਾਂ ਨੂੰ ਚਾਹ ਵੀ ਜਿਹੜੀ ਆ ਉਹ ਬਣਾ ਕੇ ਦਿਆ ਕਰਨਗੇ। ਤੇ ਜਿਹੜੀ ਲੰਗਰ ਆ ਉਹਦੀ ਸੇਵਾ ਅਸੀਂ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਾ ਦਾ ਡੇਰਾ ਇੱਥੋਂ ਪੰਦਰਾਂ ਵੀਹ ਦੁਕਾਨਾਂ ਤੋਂ ਹੀ ਆ, ਉਹਨਾਂ ਨੂੰ ਬਾਬਾ ਜੀ ਨੂੰ ਮੈਂ ਬੇਨਤੀ ਕੀਤੀ ਸੀ, ਉਹਨਾਂ ਬੇਨਤੀ ਬੜੀ ਪ੍ਰਵਾਨ ਕੀਤੀ ਹੈ। ਤੇ ਉਹ ਕਹਿੰਦੇ ਆ ਵੀ ਸੰਗਤ ਜਿਹੜੀ ਵੀ ਆ ਰਹੀ ਆ ਅਸੀਂ ਉਹਨਾਂ ਨੂੰ ਇੱਥੇ ਲਿਆਓ, ਅਸੀਂ ਪ੍ਰਸ਼ਾਦਾ ਵੀ ਛਕਾਵਾਂਗੇ ਔਰ ਚਾਹ ਵੀ ਛਕਾਵਾਂਗੇ।
ਜੀ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਹਰੀ ਸਿੰਘ ਜੀ, ਜਿਨ੍ਹਾਂ ਵੱਲੋਂ ਖਾਸ ਤੌਰ ਦੇ ਉੱਤੇ ਜੋ ਅ, ਸੰਗਤਾਂ ਨੇ ਦੂਰ ਦਰਾਜੇ ਤੋਂ ਅ, ਗੁਰੂ ਘਰ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਦੀਆਂ ਨੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀਆਂ ਨੇ, ਤਾਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਅ, ਜੋ ਗੁਰੂ ਸਾਹਿਬ ਜੀ ਦੇ ਦਰਸ਼ਨ ਵੀ ਕੀਤੇ ਜਾਂਦੇ ਤੇ ਨਾਲ ਰਾਤ ਵੇਲੇ ਖਾਸ ਤੌਰ ਦੇ ਉੱਤੇ ਜਦੋਂ ਰਹਿਣ ਦਾ ਪ੍ਰਬੰਧ ਕਿਤੇ ਨਾ ਕਿਤੇ ਕਮੇਟੀਆਂ ਦੇ ਕੰਮ ਹੁੰਦੇ ਨੇ, ਪਰ ਅ, ਜ਼ਰੂਰ ਉਹ ਸਫਲ ਰਹਿੰਦੀਆਂ ਨੇ ਕਿਤੇ ਨਾ ਕਿਤੇ, ਪਰ ਇਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਆਪਣੇ ਨਵੇਂ ਹੋਟਲ ਪਾ ਕੇ, ਤਾਂ ਉਸ ਦੇ ਪੂਰਨ ਤੌਰ ਦੇ ਉੱਤੇ ਜਿਹੜਾ ਸੰਗਤ ਦੇ ਹਵਾਲੇ ਹੁਣ ਕਰ ਦਿੱਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani T V, ਸ਼੍ਰੀ ਅੰਮ੍ਰਿਤਸਰ ਸਾਹਿਬ।